ਅੱਜ ਤੁਸੀਂ ਵੀ ਵਾਅਦਾ ਕਰੋ ਆਪਣੀਆਂ ਅੱਖਾਂ ਦੇ ਨਾਲ ਕਿ ਮੈਂ ਇਹਨਾਂ ਅੱਖਾਂ ਦੇ ਨਾਲ ਹਰੇਕ ਗੈਰ ਔਰਤ ਨੂੰ, ਜੋ ਮੇਰੀ ਪਤਨੀ ਨਹੀਂ ਆ, ਮੈਂ ਮਾਂ, ਧੀ ਅਤੇ ਭੈਣ ਦੇ ਤੌਰ ਤੇ ਦੇਖਾਂਗਾ। ਇਸੇ ਤਰ੍ਹਾਂ ਔਰਤਾਂ ਆਪਣੀਆਂ ਅੱਖਾਂ ਨਾਲ ਵਾਅਦਾ ਕਰ ਸਕਦੀਆਂ ਕਿ ਮੈਂ ਇੱਕ ਹੀ ਪਤੀ ਦੀ ਪਤਨੀ ਰਹਾਂਗੀ ਔਰ ਹਰੇਕ ਗੈਰ ਮਰਦ ਮੇਰੇ ਲਈ ਪੁੱਤਰ, ਮੇਰੇ ਲਈ ਪਿਤਾ ਤੇ ਭਰਾ ਦੇ ਤੁੱਲ ਹੋਊਗਾ। ਇਸੇ ਤਰ੍ਹਾਂ ਤੁਸੀਂ ਆਪਣੀ ਜ਼ੁਬਾਨ ਦੇ ਨਾਲ ਵਾਅਦਾ ਕਰੋ, ਨੇਮ ਕਰੋ ਕਿ ਮੈਂ ਇਸ ਜ਼ੁਬਾਨ ਤੋਂ ਅੱਜ ਤੋਂ ਬਾਅਦ ਕੋਈ ਗਾਲ ਮੰਦਾ ਨਹੀਂ ਕਰਨਾ। ਮੈਂ ਅੱਜ ਇਸ ਜ਼ੁਬਾਨ ਤੋਂ ਵਾਅਦਾ ਕਰਦੀ ਹਾਂ ਜਾਂ ਕਰਦਾ ਹਾਂ ਕਿ ਮੈਂ ਆਪਣੀ ਜ਼ੁਬਾਨ ਨਾਲ ਚੁਗਲੀਆਂ ਨਹੀਂ ਕਰਨੀਆਂ। ਮੈਂ ਆਪਣੇ ਕੰਨਾਂ ਨਾਲ ਵਾਅਦਾ ਕਰਦਾ ਕਿ ਮੈਂ ਨਾ ਕਦੀ ਪਰਮੇਸ਼ਵਰ ਦੇ ਵਿਰੁੱਧ ਸੁਣਨਾ, ਨਾ ਮੈਂ ਕੋਈ ਗਲਤ ਚੀਜ਼ ਨੂੰ ਸੁਣਨਾ, ਨਾ ਮੈਂ ਚੁਗਲੀਆਂ ਨੂੰ ਸੁਣਨਾ। ਤੁਸੀਂ ਆਪਣੇ ਹੱਥਾਂ ਨਾਲ ਵਾਅਦਾ ਕਰੋ ਕਿ ਮੈਂ ਕਿਸੇ ਵੀ ਮਾਤੜ ਵਿਅਕਤੀ ਦੇ ਵਿਰੁੱਧ ਆਪਣਾ ਹੱਥ ਨਹੀਂ ਚੱਕਣਾ, ਮੈਂ ਕਿਸੇ ਵੀ ਇਮਾਨਦਾਰ ਦੇ ਵਿਰੁੱਧ ਆਪਣਾ ਹੱਥ ਨਹੀਂ ਚੱਕਣਾ। ਤੁਸੀਂ ਵਾਅਦਾ ਕਰੋ ਅੱਜ ਆਪਣੇ ਮਨ ਨਾਲ ਕਿ ਮੈਂ ਇਸ ਮਨ ਦੀ ਕਿਸੇ ਵੀ ਗਲਤ ਜੁਗਤ ਦੇ ਨਾਲ ਰਾਜੀ ਨਹੀਂ ਹੋਣਾ, ਐਗਰੀ ਨਹੀਂ ਹੋਣਾ। ਮੈਂ ਆਪਣੇ ਮਨ ਦੇ ਅੰਦਰ ਸਿਰਫ ਚੰਗੇ ਵਿਚਾਰਾਂ ਨੂੰ ਸਥਾਨ ਦਵਾਂਗਾ। ਮੈਂ ਆਪਣੀਆਂ ਸੋਚਾਂ ਦੇ ਅੰਦਰ ਸਿਰਫ ਤੇ ਸਿਰਫ ਚੰਗੀਆਂ ਚੀਜ਼ਾਂ ਨੂੰ ਸਥਾਨ ਦਵਾਂਗਾ। ਮੈਂ ਗਲਤ ਚੀਜ਼ ਲਈ ਮੇਰੇ ਮਨ ਦੇ ਅੰਦਰ ਕੋਈ ਸਥਾਨ ਹੈ ਹੀ ਨਹੀਂ। ਮੇਰੀਆਂ ਅੱਖਾਂ ਅੱਜ ਤੋਂ ਨੰਗੇਜ ਵਾਲੀਆਂ ਚੀਜ਼ਾਂ ਨਹੀਂ ਦੇਖਣਗੀਆਂ। ਮੇਰੀਆਂ ਅੱਖਾਂ ਕਿਸੇ ਦੇ ਉੱਤੇ ਜ਼ੁਲਮ ਹੁੰਦਾ ਨਹੀਂ ਦੇਖਣਗੀਆਂ। ਮੇਰਾ ਮੂੰਹ ਸਿਰਫ ਪਰਮੇਸ਼ਵਰ ਦੀ ਉਪਮਾ ਦੇ ਲਈ ਖੁੱਲੇਗਾ। ਮੇਰਾ ਮੂੰਹ ਕਿਸੇ ਦੇ ਨਾਲ ਚੰਗੀਆਂ ਗੱਲਾਂ ਕਰਨ ਦੇ ਲਈ ਖੁੱਲੇਗਾ। ਹਾਲੇਲੂਇਆ।